ਸਾਥਮੀ ਨੇ ਆਹੀ ਕਿਹਾ ਹੈ ਗਾਇ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਪ੍ਰੋਫਿਟ ਵਿਚ ਇਸ ਇਨ ਉਹ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਹ ਸਾਥਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ ਉੱਤੇ ਤੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਆ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉਥੇ ਲੇਡੀਜ਼ ਦੇ ਨਾਲ ਮਾਰ-ਪਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹਰੈਸਮੈਂਟ ਕੀਤੀ ਜੋ ਕਿ ਇੱਕੋ ਨੇ ਧਰਮ ਦੇ ਆੜ ਦੇ ਵਿੱਚ ਕੀਤੀ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਦਫਨਾ ਦਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ ਮੇਰੀਆਂ ਭੈਣਾਂ ਨੇ ਢਿੰਗਾ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਦੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਨਾਮ ਨਹੀਂ ਨਾਮ ਨਹੀਂ ਸਿਰਫ ਆਪਣੇ ਸਵਾਲ ਕਰਦੇ ਜੀ ਹਾਂ ਜਿਵੇਂ ਜਿਵੇਂ ਯਾਰ ਇੱਕ ਮਿੰਟ ਇੱਕ ਤੇ ਚੁੱਪ ਕਰੋ ਹਾਂ ਜੀ ਬਾਬਾ ਤੁਸੀਂ ਕੀ ਕਹਿੰਦੇ ਹੋ ਉਹਨਾਂ ਅਸੀਂ ਅੱਜ 8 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 ਮੈਡਮ ਤੁਸੀਂ ਉੱਥੇ ਜਿਸ ਤਰੀਕੇ ਨਾਲ ਬੱਤਾਂ ਲੁਕੀਆਂ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਪ੍ਰੋਫੈਸਰ ਬਜਿੰਦਰ ਸਿੰਘ ਉਹ ਸਾਡੇ ਪੂਰੇ ਕ੍ਰਿਸਚੀਅਨਿਟੀ ਉੱਤੇ ਕਲੰਕ ਹੈ ਸਾਥਮੀ ਨੇ ਪੂਰੀ 크ਰਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ ਜਿੱਤੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਕਿਉਂਕਿ ਉਹਨੇ ਇੱਕ ਇੱਕ ਆ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹਰੈਸਮੈਂਟ ਕੀਤੀ ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸਾਡੇ ਵਕਤਾਂ ਕਿੰਨੀਆਂ ਕੁੜੀਆਂ ਉਥੇ ਹੋਣ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੋਈਆਂ ਹੋਣਗੇ ਉਥੇ ਕਿਉਂਕਿ ਤਾਂ ਕਿ ਧਰਮ ਦੀ ਸਾਹਮਣੇ ਨਹੀਂ ਆ ਰਹੀ ਆ ਕੋਈ ਡਰਾ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਤਫਨਾ ਦਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ ਸਾਇਆ ਕਿਸ ਤਰ੍ਹਾਂ ਜਾਂਦਾ ਕੋਈ ਲਾਲਚ ਦਿੱਤਾ ਜਾਂਦਾ ਜੀ ਪਹਿਲੇ ਕਨਵਰਟ ਹੋਏ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਖੁਦ 크ਿਸਚੀਅਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ٹرسٹ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈ ਗਿਆ ਬਟ ਆ ਚੀਜ਼ ਐਤਾ ਹੈ ਕਿ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ ਕ੍ਰਿਸਚਨ ਭਾਈ ਜਰਾ ਤੁਹਾਡੇ ਨਾਲ ਸਤਿ ਮਤਕ ਕੀਤੀ ਹੁਣ ਸਰ ਅ ਅੱਜ ਸਾਨੂੰ ਕ੍ਰਿਸਚਨ ਭਾਈ ਸ਼ਾਰਾ ਆ ਕਹਿੰਦਾ ਹੈ ਗਾਇਸ ਕਿ ਤੁਸੀਂ ਇਧਰ ਇਧਰ ਜਾ ਕੇ ਹੈਲਪ ਮੰਗਦੇ ਹੋ ਸਰ ਪਹਿਲੀ ਗੱਲ ਜੇ ਸਾਨੂੰ ਸਾਡੇ 크ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਨ ਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗੱਲ ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਕਿ ਸਾਰੀਆਂ ਭੈਣਾ ਹੈਗੀਆਂ ਆ ਜੋ ਕਿ ਅੱਜ ਸਾਡੇ ਵੀਰ ਜੀ ਹੁਣਾਂ ਨੇ ਵੀ ਕਿਹਾ ਆ ਐਸ ਵੀ ਐਸ ਆਈ ਕਹਿੰਨੇ ਕਿ ਹੁਣ ਸਾਨੂੰ 크ਰਿਸਚਨ ਭਾਈਚਾਰਾ ਕਹਿ ਰਿਹਾ ਵਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਬੀਰ ਜੀ ਹੋਣਾਂ ਦੇ ਜੱਜ ਸਾਹਿਬ ਤੁਸੀ ਮਿਲ ਕੇ ਕੀ ਉਹਨਾਂ ਨੇ ਕਿਆ ਹੀ ਜੱਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਮੈਨੂੰ ਕੀ ਅਪੀਲ ਕਰਨਾ ਚਾਹੁੰ ਜਿਹੜੇ ਹੋਰ ਪੀੜਤ ਹੈਗੇ ਜਿਹੜੇ ਸਾਹਮਣੇ ਨਹੀਂ ਆ ਰਹੇ ਤੱਕ ਸਾਹਮਣੇ ਨਹੀਂ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ ਤੁਸੀਂ ਥੋੜੀ ਜੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ ਲੱਗਦਾ ਕਿ ਤੁਸੀਂ ਦਾਦਾ ਜੀ ਟੋਕਰਾ ਖਾਧਿਆ ਕਿਤੇ ਇਨਸਾਫ ਨਹੀਂ ਮਿਲਿਆ ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ ਇਸੇ ਕਰਕੇ ਸ਼੍ਰੀਕਾਲ ਤੱਕ ਸਭ ਤੁਸੀਂ ਪਹੁੰਚੇ ਜੀ ਸਰ ਬਹੁ ਕਿੱਤੇ ਜਾਂਦੀ ਸੀ ਮੇਰੀ ਛੋਟੀ ਜੀ ਬੇਟੀ ਆ ਮੈਨੂੰ ਲੈ ਕੇ ਕਦੀ ਕਿਤੇ ਜਾਂਦੀ ਸੀ ਕਦੀ ਕਿਤੇ ਕਿ ਥ੍ਰੈਟ ਅਨੇ ਜ਼ਿਆਦਾ ਆਉਂਦੇ ਸੀ ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੱਤੇ ਹੁੰਦੇ ਸੀ ਇਹ ਚੀਜ਼ਾਂ ਨੂੰ ਪਰ ਅੱਜ ਦੀ ਅੱਜ ਜਦ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੇ ਫੁੱਲ ਸਪੋਰਟ ਕਰਾਂਗੇ ਪਰ ਲੱਗਦਾ ਕਿ ਤੁਹਾਡੇ ਪਰਮਾਨਤਵ ਵੀ ਤਮਕਾਇਆ ਜਾ ਰਿਹਾ ਅਸੀਂ ਜਨੂਮਾਰਦੀ ਤਮਕੀਦੇਤੇ ਜਾ ਰਹੀ ਅਸੀਂ ਕਿ ਜੇ ਤੁਸੀਂ মিডিਆ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇੱਕ ਬੇਨਤੀ ਕਰਾਂ ਆ ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ ਆ ਜਦੋਂ ਇਹ ਇਵੈਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ ਘੱਟੋ ਘੱਟ 500 ਬੰਦਾ ਬਰਜੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖੜਰ ਰੋਕੀਆਂ ਲਾਈਟ ਚੱਲ ਰਿਹਾ ਕੀ ਆਜੋ ਵਧੀਆ ਬੰਦੀਆ ਇਹ ਬਹੁਤ ਵਧੀਆ ਗੱਲ ਹੋਈ ਆ ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ ਸਮਰਨਜੀਤ ਸਿੰਘ ਮਾਨ ਇਹ ਹਿੰਦੂ ਜੱਥੇਬੰਦੀ ਤੋਂ ਨੇ ਮੈਂ ਸਿੱਖ ਜੱਥੇਬੰਦੀ ਤੋਂ ਆ ਇੱਕ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜੱਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ ਹਾਂਜੀ ਦੇਖੋ ਜੀ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀਗੇ ਆਪਣੀ ਆਸ ਲੈ ਕੇ ਆਏ ਸੀ ਸਾਨੂੰ ਇਹਨਾਂ ਨੇ ਜੱਤੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਤੁਹਾਡੇ ਨਾਲ ਹੈ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆਏ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਗੱਜੇ ਨਾਲ ਨੇ ਬਾਕੀ ਅਸੀਂ ਬਹੁਤ ਜਿਹੜਾ ਇਹ 크੍ਰਿਸਚਨ ਭਾਈ ਜਿਹੜੇ ਨੇ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਂ ਤੇ ਉਹ ਕਲੰਕ ਜਿਹੜਾ ਬਲਜਿੰਦਰ ਪਾਸਟਰ ਦਾ ਇੱਕ ਬਲਜਿੰਦਰ ਪਾਸਟਰ ਇੱਕ 크੍ਰਿਸਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਚਾਂਦੇ ਦੇ ਕੇ ਉਹਨਾਂ ਨੂੰ ਆਪਣੇ ਫਲੇ ਵਿੱਚ ਬਣਾ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਤੇ ਬਹਿ ਜਾਏ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਾਰਜ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ ਮੈਂ মিডিਏ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਭੈਣਾ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿੱਦ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੇ ਕੁੱਟ ਮਾਰ ਸ਼ੁਰੂ ਉਹਨਾਂ ਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਨਾਲ ਹੀ ਦੇਖੀ ਵੀ ਸੀ ਜੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨਾਂ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੇ ਲੈਪਟਾਪ ਮਾਰਦੇ ਦੀ ਉਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਛੱਟਿਆ ਇਨਸਾਨ ਹੈ ਕਿ ਕਿਵੇਂ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ ਨਾ ਵੀ ਸਾਡੇ ਧਰਮ ਚ ਤਾਂ پیسے ਹੈ ਹੀ ਨਹੀਂ ਕਿ ਇਦਾਂ ਦੀ ਕੋਈ ਯੋ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ ਪਟਿਆਲੇ جیل ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜਾ ਦੱਸੀ ਜਾਊਗੀ ਉਹ 10 ਸਾਲ ਦੀ ਹੈ 20 ਸਾਲ ਦੀ ਹੈ ਉਹ ਦੱਸਿਆ ਜਾਊਗਾ ਮਾਨਿਕ 1 April ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ ਇੱਕ ਬੇਨਤੀ ਕਰ ਦਵਾ ਪਖੰਡਵਾਦ ਜਿਹੜਾ ਹੈਗਾ ਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੱਲਿਆ ਹੋਇਆ ਜਿਹੜਾ ਪਾਸਟਰ ਬਰਜੰਦਰ ਹੈਗਾ ਇਹਨੇ ਇਸਾਈਅਤ ਨੂੰ ਵੀ ਕਲੰਕਿਤ ਕੀਤਾ ਬਲਾਤਕਾਰੀ ਪਾਸਟਰ ਬਰਜੰਦਰ ਹੈ ਕਲੰਕਤ ਸਾਇਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਸਾਈਆਂ ਨੂੰ ਵੀ ਸਾਈ ਭਾਰੇ ਚਾਰੇ ਵਿਚਾਰੇ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਤੇ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਹੈ ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ ਮੈਂ ਉਹਨੂੰ ਚਰਤ ਨਹੀਂ ਕਮਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਜੀ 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 ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਪਰ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂ ਜੱਥੇਬੰਦੀਆਂ ਖੜਨਗੀਆਂ ਸਿੱਖ ਜੱਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜੱਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਭੈਣਾ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਰਲ ਕੇ ਲੜਨ ਨੂੰ ਤਿਆਰ ਨੇ ਜਿਹਦੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ ਜਿਹੜਾ ਇਹ ਅਬ ਅਮਰਤਪਾਲ ਮੈਰੋ ਨੇ ਗੱਲ ਗੱਲ ਕੀਤੀ ਸੀ ਕਿਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਠ ਦੇ ਪਿੱਛੇ ਖੜਿਆ ਤੁਸੀਂ ਇਹ ਇੱਕ ਪੇਲ ਕੀਤਾ ਬਸ ਸਵਾਲ ਕਰ ਰਹੇ ਹੋ ਕਿ ਤੁਸੀਂ ਕਿਸੇ ਪਾਸੇ ਨੂੰ ਕਹਿ ਰਹੇ ਹੋ ਕਿ ਉਹਦੇ ਡਿਬੇਟਾ ਕਰਦੇ ਪਏ ਉਹਦੇ ਹੱਕ ਦੇ ਵਿੱਚ ਮੈਂ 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 ਇਹ ਪੁੱਛਿਆ ਸੀਗਾ ਪਾਸ ਨੂੰ ਇਹ ਪੁੱਛਿਆ ਸੀ ਵੀ ਜੇ ਤੂੰ ਰੱਬੀਆਂ ਜੇ ਤੂੰ ਤਾਕਤ ਪਹਿਲਾਂ ਇਦਾਂ ਦੀ ਗੱਲ ਦੇ ਲਈ ਖੜਿਆ ਵਾ ਉਹਨਾਂ ਦਾ ਸਹਾਰਾ ਬਣਿਆ ਜੀ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ ਢੀਆਂ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਦੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਦੇ ਤੋਂ ਉਹਨਾਂ ਦਾ ਦਰਦ ਬਹੁਤ ਵੱਡਾ ਜੀ ਔਰ ਦਰਦ ਇਹ ਸਾਰੇ ਪੰਜਾਬ ਨੂੰ ਸਾਰੇ ਪੰਥ ਨੂੰ ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ ਜਿੰਨੇ ਵੀ ਧਰਮ ਦੇ ਲੋਕ ਆ ਉਹ ਭਾਵੇਂ ਕਿਸੇ ਵੀ ਧਰਮ ਦੇ ਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ ਰੱਬੀ ਗੁਨਾ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ ਔਰ ਜੋ ਕੁਝ ਵੀ ਉਸ ਬੱਚੀ ਨੇ ਕਹਾ ਥੋੜੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜਾਊਗਾ ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿੰਨਾ ਵਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਜਲੂਮਾਂ ਲਈ ਖੜਿਆ ਵਾ ਹਮੇਸ਼ਾ ਖੜਿਆ ਵਾ ਗੁਰੂ ਦਾ ਪੰਥ ਖੜਿਆ ਵਾ ਤੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਜਲੂਮ ਧੀ ਵਾਸਤੇ ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਮਈ ਫਰੀਦਾ ਲੋੜੈ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ ਠੰਡਾ ਇਹਨ ਕਤਾਈਂਦਾ ਪੈਂਦਾ ਲੋੜੇ ਪੱਟ ਇਹੋ ਜੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਪੈਣਾ ਪ੍ਰਤੀ ਇਹੋ ਜੀ ਸੋਚ ਰੱਖਦੇ ਆ ਇਹਨਾਂ ਦੀ ਜੇ ਪੁਸ਼ਪ ਪਨਾਹੀ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਕਿ ਕਿਕਰਾਂ ਬੀਜ ਕੇ ਬਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ ਕਿ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਹੀ ਕਰੇ ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ ਕਿਸੇ ਸਮਾਜ ਦਾ ਨਹੀਂ ਹੋਣਾ ਕਿਸੇ ਧਰਮ ਦਾ ਨਹੀਂ ਹੋਣਾ ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਪੰਜਾਬ ਦੀ ਇੱਕ ਸਾਈਕੀ ਆ ਸਾਡੇ ਪੰਥ ਦੀ ਵੀ ਆ ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਂ ਵਾਂ ਬਰਾਬਰ ਦੀਆਂ ਭੈਣਾਂ ਵਾਂ ਵੱਡੀਆਂ ਸਾਡੀਆਂ ਮਾਵਾਂ ਵਾਂ ਜਿਸ ਪੰਜਾਬ ਦੀ ਧਰਤੀ ਤੇ ਅਨੇਕਾਂ ਵਾਰੀ ਮਜਲੂਮਾਂ ਲਈ ਇਥੋਂ ਜਥੇ ਜਾਂਦੇ ਰਹੇ ਹੁਣ ਸਹਬਜ਼ਾਦਾ ਬਾਬਾਜੀਤ ਸਿੰਘ ਬੱਸੀ ਪਠਾਣਾ ਦੇ ਹਕਮ ਦੇ ਨਾਲ ਕੱਲ ਹੀ ਲੜੇ ਹੋਦੋਂ ਆਨੰਦਪੁਰ ਸਾਹਿਬ ਦੇ ਨੇੜੇ ਕਿਉਂਕਿ ਉਹ ਗਰੀਬ ਦੀ ਪਤਰੀ ਨੂੰ ਲੈ ਗਿਆ ਧੱਕਾ ਆਇਆ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਘਰ ਹਮੇਸ਼ਾ ਧੱਕੇ ਦੇ ਖਿਲਾਫ ਖੜਿਆ ਵਾ ਤੇ